ਖਬਰ ਦੇਖਣ ਤੋਂ ਪਹਿਲਾਂ YouTube channel ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਤੁਹਾਡੇ ਤੱਕ ਰੋਜ਼ਾਨਾ ਪਹੁੰਚਦੀਆਂ ਰਹਿਣ। ਵਰਿੰਦਰ ਪਾਰਕ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਬਸੂਟਾ ਵੱਲੋਂ ਨਵੇਂ ਸਾਲ ਦੀ ਆਮਦ ਅਤੇ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਛੋਲੇ ਕੁਲਚਿਆਂ ਦਾ ਲੰਗਰ ਸਾਹਮਣੇ ਵਰਿੰਦਰ ਪਾਰਕ ਵਿਖੇ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸਿਆਸੀ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ ਅਤੇ ਪ੍ਰਧਾਨ ਅਮਰਜੀਤ ਬਸੂਟਾ ਨੂੰ ਵਧਾਈ ਦਿੱਤੀ ਅਤੇ ਨਾਲ ਲੰਗਰਾਂ ਦੀ ਸੇਵਾ ਵਰਤਾਈ। ਦਿੰਦਿਆਂ ਪ੍ਰਧਾਨ ਅਮਰਜੀਤ ਬਸੂਟਾ ਨੇ ਕਿਹਾ ਕਿ ਨਵੇਂ ਸਾਲ ਅਤੇ ਉਹਨਾਂ ਦੇ ਜਨਮ ਦਿਨ ਮੌਕੇ ਛੋਲੇ ਕੁਲਚਿਆਂ ਦੇ ਲੰਗਰ ਦੀ ਸੇਵਾ ਕੀਤੀ ਗਈ ਹੈ। ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਗਈ। ਨਵਾਂ ਵਰ੍ਹਾ ਸਾਰਿਆਂ ਲਈ ਹੀ ਖੁਸ਼ੀਆਂ ਖੇੜੇ ਲਿਆਵੇ ਅਤੇ ਸਾਰੇ ਹੀ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰਨ। ਉਸ ਤੋਂ ਉਪਰੰਤ ਛੋਲੇ ਕੁਲਚਿਆਂ ਦੇ ਲੰਗਰ ਦੀ ਸੇਵਾ ਸੰਗਤਾਂ ਵਿੱਚ ਵਰਤਾਈ ਗਈ। ਇਸ ਮੌਕੇ ਪ੍ਰਧਾਨ ਅਮਰਜੀਤ ਸਿੰਘ ਬਸੂਟਾ, ਸਕੱਤਰ ਕ੍ਰਿਸ਼ਨ ਕੁਮਾਰ, ਖਜ਼ਾਨਚੀ ਪਵਨ ਕੁਮਾਰ, ਰਮਨ ਨਹਿਰਾ, ਖੱਤਰੀ ਸਮਾਜ ਪ੍ਰਧਾਨ ਅਸ਼ੋਕ ਸ਼ਰਮਾ, ਰਾਜੂ ਗੁਲਾਟੀ, ਰਾਜੂ ਸੈਣੀ, ਪਰਮਜੀਤ ਸਿੰਘ ਬਸੂਟਾ, ਸਨੀ ਸ਼ਰਮਾ ਅਤੇ ਸੰਗਤਾਂ ਹਾਜ਼ਰ ਸਨ। ਦੇਖੋ ਪ੍ਰਧਾਨ ਰਮਨ ਨਹਿਰਾ ਨੇ ਕਿਵੇਂ ਦਿੱਤੀ ਜਾਣਕਾਰੀ।
ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜਿੱਦਾਂ ਕਿ ਸਾਰਿਆਂ ਨੂੰ ਪਤਾ ਕਿ ਨਵੇਂ ਸਾਲ ਦੀ ਆਮਦ ਹੋਈ ਆ ਔਰ ਨਵੇਂ ਸਾਲ ਦੀ ਆਮਦ ਦੇ ਵਿੱਚ ਬਹੁਤ ਜਣਿਆਂ ਨੇ ਦੁੱਧ ਪਿਲਾਇਆ, ਕੋਈ ਨਾ ਕੋਈ ਲੰਗਰ ਆਪਣੀ ਕਪੈਸਿਟੀ ਨਾਲ ਲਗਾ ਰਹੇ ਆ। ਸੋ ਅੱਜ ਇੱਥੇ ਵਰਿੰਦਰ ਪਾਰਕ ਦੇ ਸਾਹਮਣੇ ਵਰਿੰਦਰ ਪਾਰਕ ਦੇ ਪ੍ਰਧਾਨ ਆ ਬਸੂਟਾ ਜੀ, ਉਹਨਾਂ ਵੱਲੋਂ ਲੰਗਰ ਲਾਇਆ ਜਾ ਰਿਹਾ, ਕਿਉਂਕਿ ਉਹ ਜਿਹੜੇ ਆ, ਇਹ ਆਪਣਾ ਉਹਨਾਂ ਦਾ ਜਨਮ ਦਿਨ ਵੀ ਆ। ਸਭ ਤੋਂ ਪਹਿਲਾਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਆਪਾਂ ਸਾਰਿਆਂ ਨੂੰ, ਪ੍ਰਮਾਤਮਾ ਕਰੇ ਲੰਬੀ ਉਮਰ ਹੋਵੇ। ਔਰ ਇਹ ਸਾਡੇ ਆਲ ਇੰਡੀਆ ਐਂਟੀ ਕਰਪਸ਼ਨ ਦੇ ਵਾਈਸ ਪ੍ਰੈਜ਼ੀਡੈਂਟ ਵੀ ਹੈਗੇ ਆ। ਸੋ ਇਹਨਾਂ ਕੋਲ ਬਹੁਤ ਅਹੁਦੇ ਆ, ਇਹ ਹਰ ਸਾਲ ਕੁਛ ਨਾ ਕੁਛ ਵੰਡਦੇ ਰਹਿੰਦੇ ਆ। ਪਹਿਲਾਂ ਕੰਬਲ ਵੰਡਦੇ ਸੀ, ਅੱਜ ਇਹਨਾਂ ਨੇ ਨਵੇਂ ਸਾਲ ਦੀ ਆਮਦ ਦੇ ਵਿੱਚ ਔਰ ਆਪਣੇ ਜਨਮ ਦਿਨ ਦੀ ਯਾਦ ਦੇ ਵਿੱਚ ਇੱਥੇ ਛੋਲੇ ਭਟੂਰੇ ਦਾ ਲੰਗਰ ਲਾਇਆ। ਇਹਦੇ ਵਿੱਚ ਸਾਡੇ ਸਾਰੇ ਭਰਾ ਇੱਥੇ ਇਕੱਠੇ ਹੋਏ ਆ, ਰਲ ਮਿਲ ਕੇ ਇਹਨਾਂ ਨੂੰ ਦੁਆਵਾਂ ਦੇ ਰਹੇ ਆ ਔਰ ਜਿਹੜੀ ਆ ਲੰਗਰ ਦੀ ਸੇਵਾ ਇਹ ਹੋ ਰਹੀ ਆ। ਸੋ ਸਾਰਿਆਂ ਨੂੰ ਜਿਹੜੀ ਇਹ ਪ੍ਰਾਰਥਨਾ ਹੋਵੇ ਕਿ ਇਦਾਂ ਦੇ ਕੰਮ ਜਿਹੜੇ ਆ ਆਪਣੇ ਜਨਮ ਦਿਨ ਦੇ ਉੱਤੇ ਕਰੋ, ਤਾਂ ਕਿ ਕੋਈ ਨਾ ਕੋਈ ਕਿਸੇ ਦੀਆਂ ਦੁਆਵਾਂ ਮਿਲਣ, ਜਿਹੜੀਆਂ ਬਲੇਸਿੰਗ ਆ ਬਹੁਤ ਕੰਮ ਆਉਂਦੀਆਂ। ਸੋ ਇਦਾਂ ਦੇ ਲੰਗਰ ਚੱਲਦੇ ਰਹਿਣ, ਪ੍ਰਮਾਤਮਾ ਕਰੇ ਇਹਨਾਂ ਦੀ ਲੰਬੀ ਉਮਰ ਹੋਵੇ, ਇਦਾਂ ਦੇ ਕੰਮ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।